ਸਤਿ ਸ੍ਰੀ ਅਕਾਲ ਜੀ ਸਭ ਨੂੰ, ਕੋਸਿਆਂ ਦੀ ਵਲੈਤ 'ਚ ਸਵਾਗਤ ਹੈ ਤੁਹਾਡਾ ਸਭ ਦਾ, ਯਾਨੀ ਕਿ ਜਲਾਲਾਬਾਦ ਦੇ ਵਿੱਚ। ਜਿਵੇਂ ਕਿ ਤੁਸੀਂ ਵੇਖ ਰਹੇ ਹੋ, ਪਾਣੀ ਕਿੰਨਾ ਸੜਕ ਦੇ ਉੱਪਰ ਹੈ ਲੋਕਾਂ ਦੇ ਘਰ ਦੇ ਅੱਗੇ, ਜਿਹੜਾ ਕਿ ਇਹ ਬਹੁਤ ਹੀ ਨੁਕਸਾਨ ਦਾ ਕਾਰਨ ਬਣਦਾ ਹੈ। ਠੀਕ ਹੈ ਜੀ, ਇਹ ਜਲਾਲਾਬਾਦ ਦਾ ਸਾਡੇ ਦਾ ਵਿਕਾਸ ਹੈ, ਮੰਨੇ ਵਾਲਾ ਰੋਡ। ਆਹ ਦੇਖੋ ਪਾਣੀ, ਬਹੁਤ ਲੋਕ ਪਰੇਸ਼ਾਨ ਨੇ ਇੱਥੋਂ ਲੰਘਣ ਟੱਪਣ ਵਾਲੇ, ਪਰ ਜਿਨ੍ਹਾਂ ਦਾ ਪਾਣੀ, ਜਿਨ੍ਹਾਂ ਦਾ ਆਉਂਦਾ ਪਾਣੀ, ਉਹ ਉਹਨਾਂ ਦੇ ਕੰਨ ਤੇ ਜੂੰ ਵੀ ਨਹੀਂ ਸਰਕਦੀ। ਆਹ ਦੇਖੋ ਜੀ ਕਿੰਨਾ ਪਾਣੀ ਇੱਥੇ। ਇਸ ਪਾਣੀ ਦੀ ਵਜ੍ਹਾ ਕਰਕੇ ਆਹ ਸੜਕ ਤੇ ਇੱਥੇ ਨੁੱਕਰ ਤੇ ਬੰਦੇ ਦੀ ਇੱਕ ਡੈਥ ਵੀ ਹੋ ਚੁੱਕੀ ਏ। ਆਹ ਜਿਹੜੀ ਗਲੀ ਦੇ ਵਿੱਚੋਂ ਪਾਣੀ ਆ ਰਿਹਾ, ਮੈਂ ਤੁਹਾਨੂੰ ਗਲੀ ਵਿਖਾਉਣਾ। ਆਹ ਗਲੀ ਹੈ ਜੀ ਜਿਨ੍ਹਾਂ ਦਾ ਪਾਣੀ ਆਉਂਦਾ ਜੀ। ਠੀਕ ਹੈ ਜੀ, ਇਹ ਇੰਨੇ ਕੁ ਗਰੀਬ ਲੋਕ ਨੇ ਵਿਚਾਰੇ, ਇੱਕ ਟਾਈਮ ਦੀ ਰੋਟੀ ਮਿਲਦੀ ਹੈ ਇਹਨਾਂ ਨੂੰ, ਤੇ ਇਹ ਪੈਸੇ ਚਾਰ ਇਕੱਠੇ ਕਰਕੇ ਇਹ ਕੰਮ ਨਹੀਂ ਕਰਾ ਸਕਦੇ। ਇੱਥੇ ਸੜਕ ਤੇ ਅੱਗੇ ਇੱਕ ਮੌਤ ਹੋ ਚੁੱਕੀ ਹੈ ਇਸ ਪਾਣੀ ਦੀ ਵਜ੍ਹਾ ਕਰਕੇ, ਪਰ ਇਹ ਲੋਕ ਨਹੀਂ ਸਮਝਦੇ, ਇਹ ਕੁਝ ਪੈਸੇ ਇਕੱਠੇ ਕਰਕੇ ਕੰਮ ਨਹੀਂ ਕਰਵਾ ਸਕਦੇ ਹੈਗਾ। ਤੇ ਮੈਂ ਬੇਨਤੀ ਕਰਦਾ ਇਹਨਾਂ ਦੇ ਸਰਪੰਚ ਬੱਲੂਆਣੇ ਦੇ ਨੂੰ, ਉਹਨਾਂ ਉਹਦੇ ਤੱਕ ਵੀਡੀਓ ਪਹੁੰਚਾਈ ਜਾਵੇ, ਕਿਰਪਾ ਕਰਕੇ ਇਹ ਇੱਥੇ ਹੱਲ ਕਰਵਾਇਆ ਜਾਵੇ, ਪਾਣੀ ਬੰਦ ਕਰਵਾਇਆ ਜਾਵੇ। ਧੰਨਵਾਦ ਜੀ।